ਇੱਕ ਨਾ ਵਾਹਿਗੁਰੂ ਆਮ ਸੰਗਤ ਦਾ ਸਵਾਲ ਹੁੰਦਾ ਜਿਹੜੀ ਸਪੈਸ਼ਲੀ ਬਾਹਰ ਬੈਠੀ ਆ, ਉਹਨਾਂ ਦੇ ਮਨ 'ਚ ਦੁਵਿਧਾ ਵੀ ਹੈਗੀ ਜਾਂ ਲਾ ਲਓ ਪਿੱਛੇ ਤੋਂ ਇੱਕ ਰਵਾਇਤ ਚੱਲਦੀ ਆ ਰਹੀ ਹੈ, ਅਰਦਾਸ ਤੋਂ ਲੈ ਕੇ ਹੁੰਦਾ ਵੀ ਅਰਦਾਸ।
ਹਾਂਜੀ
ਅੱਜ ਕੱਲ੍ਹ ਤੁਸੀਂ ਮੈਨੂੰ ਇੱਕ ਤਾਂ ਅਰਦਾਸ ਦੀ ਪਾਵਰ ਦੱਸੋ ਵੀ ਖੁਦ ਜ਼ਿਆਦਾ ਰੱਬ ਸੁਣਦਾ ਜਾਂ ਫਿਰ ਕਿਸੇ ਤੋਂ ਕਰਵਾ ਵੀ ਲਈਏ। ਬਾਹਰਲੀ ਸੰਗਤ ਦਾ ਸਵਾਲ ਇਹ ਹੁੰਦਾ ਵੀ ਯਾਰ ਆਪਾਂ ਪੈਸੇ ਭੇਜ ਦਿੰਦੇ ਹਾਂ ਕਿਸੇ ਨੂੰ, ਅਰਦਾਸ ਕਰਵਾ ਲੈਂਦੇ ਹਾਂ, ਪਰ ਬਾਅਦ 'ਚ ਫੋਨ ਆਉਂਦੇ ਵੀ ਯਾਰ ਨਹੀਂ ਸਾਡਾ ਤਾਂ ਹੱਲ ਹੋਇਆ ਨਹੀਂ ਗਾ।
ਹਾਂਜੀ।
ਅਤੇ ਇਹਦੇ ਬਾਰੇ ਥੋੜ੍ਹਾ ਜਿਹਾ ਸਮਝਾਇਓ ਡੀਪਲੀ।
ਅਰਦਾਸ ਹੈ ਵੀਰ ਜੀ ਜਿਹੜੀ ਆਪਾਂ ਕੋਸ਼ਿਸ਼ ਕਰੀਏ ਆਪ ਕਰਨ ਦੀ।
ਠੀਕ ਹੈ ਜੀ।
ਤੁਸੀਂ ਮਹੀਨਾ ਡੇਢ ਮਹੀਨਾ simran ਕਰੋ, ਕਰਕੇ ਤੇ ਫਿਰ ਮਾਲਕ ਨੂੰ ਅਰਦਾਸ ਕਰੋ।
ਹੂੰ।
ਜਿਹੜੀ ਗੱਲ ਤੁਸੀਂ ਸਮਝਾ ਸਕਦੇ ਆ ਉਹ ਦੂਜਾ ਬੰਦਾ ਨਹੀਂ ਨਾ ਸਮਝਾ ਸਕਦਾ।
ਹੂੰ। ਹੱਲ ਠੀਕ ਹੈ ਜੀ।
ਖੇਡ ਤੁਹਾਡੀ ਭਾਵਨਾ ਦੀ ਹੈ।
ਹੂੰ।
ਜਦੋਂ ਮਾਲਕ ਕਿਰਪਾ ਕਰਦਾ, ਤੁਸੀਂ ਭਾਵਨਾ ਨਾਲ ਆਪ ਅਰਦਾਸ ਕਰੋਗੇ, ਮਹਾਰਾਜ ਕਿਰਪਾ ਕਰਦੇ ਆ। ਜਿਹੜੀ ਬੰਦਗੀ ਵਾਲੀ ਰੂਹ ਆ ਜੀ, ਉਹਨੇ ਤੁਹਾਡੀ ਅਰਦਾਸ ਨਹੀਂ ਕਰਨੀ, ਕਮਾਈ ਲੱਗਦੀ ਇਹਦੇ 'ਚ ਆਪਣੀ।
ਅੱਛਾ।
ਹਾਂਜੀ, ਉਹਦੇ ਨਾਲੋਂ ਬੈਟਰ ਆ ਵੀ ਤੁਸੀਂ ਚਲੋ ਗ੍ਰੰਥੀ ਸਿੰਘ ਜੀ ਨੂੰ ਕਹਿ ਸਕਦੇ ਆ। ਜ਼ਰੂਰੀ ਨਹੀਂ ਵੀ ਤੁਸੀਂ ਇੰਡੀਆ ਅਰਦਾਸ ਕਰਾਉਣੀ ਆ ਜਾਂ ਉੱਥੇ ਆ, ਜਿੱਥੇ ਤੁਹਾਡਾ ਮਨ ਖੜ੍ਹ ਜੇ।
ਹੂੰ। ਠੀਕ ਹੈ।
ਪਰ ਕੋਸ਼ਿਸ਼ ਹੈ ਵੀ ਜੇ ਆਪ ਕਮਾਈ ਕਰਕੇ ਕਰੋ ਤੇ ਮਾਲਕ ਬਹੁਤ ਨੇੜੇ ਹੋ ਕੇ ਸੁਣਦਾ।
ਹੂੰ।
ਜਿਹੜੀ ਤੁਸੀਂ ਭਾਵਨਾ ਨਾਲ ਮਹਾਰਾਜ ਨੂੰ ਦੱਸਣਾ, ਉਹ ਦੂਜਾ ਬੰਦਾ ਨਹੀਂ ਕੋਈ ਦੱਸ ਸਕਦਾ।
ਹੂੰ।
ਇਸ ਕਰਕੇ ਇਹ ਵੀ ਤੁਸੀਂ ਕਰਵਾ ਸਕਦੇ ਆ ਅਰਦਾਸ, ਪਰ ਉਹਦੇ ਨਾਲ ਕੋਸ਼ਿਸ਼ ਹੈ ਵੀ ਤੁਸੀਂ ਆਪਦੀ ਭਗਤੀ ਕਰਕੇ ਆਪ ਕਰੋ।
ਠੀਕ ਹੈ ਜੀ।
ਹਰ ਇੱਕ ਦੇ ਅੰਦਰ ਮਾਲਕ ਵਸਿਆ ਹੋਇਆ। ਉਹ ਠੀਕ ਹੈ ਵੀ ਇੱਕ ਪਰਦਾ ਪਿਆ ਹੋਇਆ, ਉਹ ਪਾਇਆ ਵੀ ਮਾਲਕ ਨੇ ਆ, ਜਦੋਂ ਕਿਰਪਾ ਕਰਦਾ ਉਹ ਚੱਕ ਦਿੰਦਾ।
ਹੂੰ। ਠੀਕ ਹੈ ਜੀ। ਹੂੰ।
ਪਰ ਆਪਾਂ ਕੋਸ਼ਿਸ਼ ਕਰੀਏ ਵੀ ਹਾਂ ਆਪਾਂ ਆਪਦੀ ਬੰਦਗੀ ਕਰਕੇ ਆਪ ਅਰਦਾਸ ਕਰੀਏ।
ਹੂੰ।
ਅਤੇ ਜੇ ਤੁਹਾਨੂੰ ਲੱਗਦਾ ਵੀ ਕਿਸੇ ਗੁਰਮੁਖ ਦੇ ਕਿਹਾ ਵੀ ਮਾਲਕ ਕਿਰਪਾ ਕਰਦਾ, ਫਿਰ ਤੁਸੀਂ ਕਰਾ ਸਕਦੇ ਆ, ਪਰ ਇਹ ਵਹਿਮ ਨਾ ਕਰੋ ਵੀ ਜੇ ਕੋਈ ਕਰੂਗਾ ਤਾਂ ਪੂਰੀ ਹੋ ਜੂਗੀ। ਤੁਸੀਂ ਆਪ ਵੀ ਬੰਦਗੀ ਕਰਕੇ ਅਰਦਾਸ ਕਰ ਸਕਦੇ, ਕਿਸੇ ਤਰ੍ਹਾਂ ਦਾ ਕੋਈ ਭਰਮ ਨਹੀਂ ਰੱਖਣਾ ਇੱਦਾਂ ਦਾ।
ਠੀਕ ਹੈ ਜੀ। ਅਤੇ ਇੱਕ ਨਾ ਵਾਹਿਗੁਰੂ ਸਾਨੂੰ ਇਹ ਵੀ ਸਮਝਾਓ ਕਿ ਨਾ ਤੁਹਾਡਾ ਪਿੱਛੇ ਜਿਹੇ ਪੋਡਕਾਸਟ ਦੇਖਿਆ ਸੀਗਾ ਮੈਂ, ਜਿਹਦੇ ਵਿੱਚ ਤੁਸੀਂ ਦੱਸਿਆ ਸੀ ਵੀ ਅਜਿਹੀ ਵਿਧੀ ਦੇ ਰਾਹੀਂ ਨਾਮ simran ਕਰੋਗੇ ਤਾਂ ਹਰ ਇੱਕ ਦੁੱਖ ਟੁੱਟ ਸਕਦਾ।
ਹਾਂਜੀ ਹਾਂਜੀ।
ਉਹ ਥੋੜ੍ਹਾ ਜਿਹਾ ਐਕਸਪਲੇਨ ਕਰ ਦਿਓ।
ਦੇਖੋ ਜੀ, ਜ਼ਰੂਰੀ ਤਾਂ ਇਹ ਹੈਗਾ ਵੀ ਆਪਾਂ ਆਪਦੀ ਆਵਾਜ਼ ਨੂੰ ਸੁਣਨਾ ਹੁੰਦਾ।
ਠੀਕ ਹੈ ਜੀ।
ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਸਾਸ ਗਰਾਸ ਜਪੋ ਤਾਂ ਬਹੁਤ ਵਧੀਆ, ਅਤੇ ਜੇ ਤੁਹਾਨੂੰ ਸਾਸ ਗਰਾਸ ਜਪਣ ਦੇ ਵਿੱਚ ਮੁਸ਼ਕਿਲ ਆਉਂਦੀ ਹੈ ਤਾਂ ਫਿਰ ਤੁਸੀਂ ਕਿਸੇ ਤੋਂ ਸਿੱਖ ਸਕਦੇ, ਨਹੀਂ ਤਾਂ ਫਿਰ ਤੁਸੀਂ ਜਿਵੇਂ ਜਪ ਸਕਦੇ ਆ।
ਹੂੰ। ਹੂੰ।
ਸੁਣਨਾ ਜ਼ਰੂਰੀ ਹੈ।
ਅੱਛਾ, ਸੁਣਨਾ ਜ਼ਰੂਰੀ ਹੈ। ਅਤੇ ਜਿਹੜੇ ਵਾਹਿਗੁਰੂ ਹਿਰਦੇ 'ਚ ਕਰਦੇ ਆਪਾਂ, ਜਿਵੇਂ ਮਤਲਬ ਬੰਦਾ ਅੰਦਰੋਂ ਕਰਦਾ, ਹਾਂ ਉਹ।
ਹਾਂਜੀ ਜੀ, ਚੁੱਪ ਕਰਕੇ ਕਰਦਾ ਜੀ। ਅੰਤਰਗਤ ਤੁਸੀਂ ਤੁਹਾਡਾ ਮਨ ਇੰਨਾ ਟਿਕਾਊ 'ਚ ਨਹੀਂ ਹੈਗਾ ਵੀ ਅੰਤਰਗਤ ਖੜ੍ਹ ਜੂਗਾ। 2-4 ਮਿੰਟ ਮਨ ਭੱਜ ਜਾਊਗਾ, ਉਦੋਂ ਬਾਅਦ ਨੀਂਦ ਆ ਜਾਊਗੀ ਜਾਂ ਮਨ ਇੱਧਰ ਉੱਧਰ ਚਲਾ ਜਾਊਗਾ।
ਹੂੰ।
ਸ਼ਬਦ ਬੋਲ ਕੇ ਮਹਾਰਾਜ ਨੇ ਕਿਹਾ, ਰਸਨਾ ਉਚਰੇ ਹਰ ਸਰਵਣੀ ਸੁਣੇ ਸੋਧਰੇ ਮੀਤਾ। ਰਸਨਾ ਨਾਲ ਉਚਰਨਾ ਵੀ ਰਸਨਾ ਨਾਲ ਬੋਲਣਾ ਅਤੇ ਕੰਨਾਂ ਨਾਲ ਸੁਣਨਾ। ਜਦੋਂ ਬੋਲ ਬੋਲ ਕੇ ਤੁਹਾਡੇ ਮਨ 'ਚ ਵਸ ਜਾਊਗਾ। ਮੰਨ ਲਓ ਇੱਕ ਨਿੱਕੀ ਜਿਹੀ ਉਦਾਹਰਨ ਹੈ, ਕਿਸੇ ਮਾਤਾ ਦੇ ਭੈਣ ਦੇ ਦੋ ਬੱਚੇ ਹੁੰਦੇ ਆ ਨਾ, ਨਾਂ ਮਿਲਦੇ ਜੁਲਦੇ, ਉਹ ਇੱਕ ਨੂੰ ਆਵਾਜ਼ ਮਾਰਨੀ ਹੋਵੇ ਕਈ ਵਾਰੀ ਦੂਜੇ ਦਾ ਨਾਂ ਨਿਕਲ ਜਾਂਦਾ ਹੁੰਦਾ ਨਾ ਜੀ।
ਹੂੰ।
ਉਹ ਕਿਉਂਕਿ ਉਹ ਉਹਨਾਂ ਦੀ ਪ੍ਰੈਕਟਿਸ ਹੋ ਚੁੱਕੀ ਹੈ ਰਸਨਾ ਦੀ, ਜਿਹੜੀ ਨਾਂ ਦੂਜੇ ਦਾ ਲੈਣਾ ਹੁੰਦਾ ਬੋਲ ਦੂਜੇ ਦਾ ਦਿੰਦੇ, ਬੋਲ ਬੋਲ ਕੇ ਹੀ ਮਨ ਦੇ ਵਿੱਚ ਵਸਦਾ ਨਾ।
ਬਹੁਤ ਸਹੀ। ਹੂੰ।
ਮਹਾਰਾਜ ਕਹਿੰਦੇ ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ।
ਬੋਲਣ ਦਾ ਬਹੁਤ ਕਿਹਾ ਹੋਇਆ, ਜਦੋਂ ਤੁਸੀਂ ਬੋਲਦੇ ਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਫਿਰ ਹੌਲੀ ਹੌਲੀ ਮਨ ਰੁਕਦਾ।
ਹੂੰ। ਠੀਕ ਹੈ ਜੀ।
ਬਿਨ ਗੁਰ ਸ਼ਬਦ ਨਹੀਂ ਮਨ ਠੌਰਾ, ਬਿਨਾਂ ਸ਼ਬਦ ਤੋਂ ਰੁਕਦਾ ਨਹੀਂ। ਜੇ ਤੁਸੀਂ ਕਹੋ ਚੁੱਪ ਕਰਕੇ, ਚੁੱਪ ਕਰਕੇ, ਇਹ 2-4 ਮਿੰਟਾਂ ਤੋਂ ਬਾਅਦ ਭੱਜ ਜੂਗਾ। ਮਨ ਬਹੁਤ ਸ਼ੈਤਾਨ ਹੈ। ਮਨ ਉਹਨਾਂ ਦਾ ਰੁਕਦਾ ਵਾ ਜਿਹਨਾਂ ਨੂੰ ਬਹੁਤ ਜ਼ਿਆਦਾ ਬੰਦਗੀ ਕੀਤੀ ਹੁੰਦੀ ਹੈ, ਵੀ ਇਹ ਮਿਹਨਤ ਬਹੁਤ ਹੈ।
ਕਾਫੀ ਟਾਈਮ ਹੋ ਅੱਛਾ।
ਹੁਣ ਮੈਨੂੰ ਵੀਰ ਜੀ ਕਈ ਫੋਨ ਆਉਂਦੇ ਆ, ਕਹਿਣਗੇ ਜੀ ਤੁਸੀਂ ਪ੍ਰੈਕਟੀਕਲ ਸਾਂਝਾ ਕਰੋ। ਮੈਂ ਕਿਹਾ ਵੀਰ ਜੀ ਕੀ ਸਾਂਝਾ ਕਰੀਏ, ਮੈਨੂੰ ਦੱਸੋ।
ਹੂੰ। ਹੂੰ।
ਮੈਂ ਕਿਹਾ ਜੀ ਕੋਈ ਦੱਸਣ ਵਾਸਤੇ ਹੈ ਹੀ ਨਹੀਂ, ਤੁਸੀਂ ਆਪ ਸਿਮਰਨ ਕਰੋ, ਬੇਨਤੀ ਹੈ, ਅਤੇ ਫਿਰ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਵੀ ਰਾਹ ਕਿਹੜਾ ਸਹੀ ਆ। ਇਹ ਚੀਜ਼ਾਂ ਵੀਰ ਜੀ ਕੋਈ ਚੈਨਲਾਂ 'ਤੇ ਆ ਕੇ ਵੀ ਆਪਾਂ ਕਹਿ ਦਈਏ ਹੈ ਨਾ, ਇਹ ਰੌਲਾ ਪਾਉਣ ਦਾ ਵਿਸ਼ਾ ਨਹੀਂ ਹੁੰਦਾ।
ਹੂੰ।
ਇਹ ਤਾਂ ਬਹੁਤ ਡੂੰਘੇ ਅਤੇ ਬੜੀ ਮਹਿੰਗੀ ਚੀਜ਼ ਹੈ। ਮੰਨ ਲਓ ਤੁਹਾਡੇ ਕੋਲ 2 ਕਰੋੜ ਰੁਪਈਆ ਕੈਸ਼ ਹੈ, ਤੁਸੀਂ ਮੈਨੂੰ ਦੱਸੋ ਵੀ ਗੱਡੀ 'ਤੇ ਚੱਕ ਕੇ ਰੌਲਾ ਪਾਉਂਗੇ ਬਾਹਰ ਆ ਕੇ ਵੀ ਮੇਰੇ ਕੋਲ ਮਾਇਆ ਲੁਕੋ ਕੇ ਰੱਖੋਗੇ ਨਾ?
ਹੂੰ। ਹੂੰ।
ਇਹੀ ਚੀਜ਼ ਆ ਵੀ ਜਿਨ੍ਹਾਂ ਕੋਲ ਅਧਿਆਤਮਕ ਦੀ ਕਮਾਈ ਆ ਉਹ ਰੌਲਾ ਨਹੀਂ ਪਾਉਂਦੇ।
ਹੂੰ।
ਇਹ ਕੋਈ ਆਪਾਂ ਇੱਦਾਂ ਦਾ ਟਰੈਂਡ ਨਹੀਂ ਹੈਗਾ ਵੀ ਆਪਾਂ ਕਹੀਏ ਜੀ ਇੱਦਾਂ ਵੀ ਆ ਕੇ ਚੈਨਲ 'ਤੇ। ਬਹੁਤ ਭੈਣ ਭਰਾ ਕਹਿੰਦੇ, ਮੈਂ ਕਹਿੰਦਾ ਵੀਰ ਜੀ ਤੁਸੀਂ ਜਪੋ ਅਤੇ ਤੁਹਾਨੂੰ ਆਪੇ ਪਤਾ ਲੱਗ ਜੂਗਾ। ਇਹਨਾਂ ਚੀਜ਼ਾਂ 'ਚ ਆਪਾਂ ਉਲਝਣਾ ਨਹੀਂ ਗਾ।
ਹੂੰ।
ਬਾਕੀ ਜਿਵੇਂ ਕਿਸੇ ਨੂੰ ਲੱਗਦਾ, ਜੇ ਤੁਹਾਨੂੰ ਲੱਗਦਾ ਉਹ ਤੁਹਾਡੀ ਸੋਚ ਹੈ, ਜਾਂ ਹਰੇਕ ਬੰਦੇ ਦਾ ਆਪਣਾ ਆਪਣਾ ਸਿਸਟਮ ਆ, ਜਿਵੇਂ ਮਹਾਰਾਜ ਮਿਹਰ ਕਰੇ। ਪਰ ਮੇਰੀ ਬੇਨਤੀ ਆ ਸੰਗਤ ਨੂੰ ਵੀ ਆਪਾਂ ਇਹਨਾਂ ਚੀਜ਼ਾਂ ਤੋਂ ਬਾਹਰ ਆਈਏ, ਉਲਝੀਏ ਨਾ, ਕੋਸ਼ਿਸ਼ ਕਰੀਏ ਵੀ ਆਪਾਂ ਆਪ ਬੰਦਗੀ ਕਰੀਏ, ਅਸੀਂ ਕਿਸੇ 'ਤੇ ਨਿਰਭਰ ਨਾ ਰਹੀਏ। ਇਹ ਸਰੀਰ ਆ ਜਿਹੜਾ ਬ੍ਰਹਿਮੰਡ ਆ, ਇਹ ਤੁਹਾਡਾ ਰੱਬ ਤੁਹਾਨੂੰ ਆਪ ਖੋਜਣਾ ਪੈਣਾ, ਤੁਹਾਨੂੰ ਨਹੀਂ ਕੋਈ ਲਿਆ ਕੇ ਦੇ ਸਕਦਾ।
ਹੂੰ।
ਜੇ ਤੁਸੀਂ ਕਹੋ ਜੀ ਮੰਨ ਲਓ ਜੀ ਮੈਨੂੰ ਜੇ ਮੇਰੇ ਕੋਲ ਕੋਈ ਕਮਾਈ ਆ ਮੈਂ ਤੁਹਾਨੂੰ ਦੇ ਦਾਂ, ਉਹ ਤੁਹਾਨੂੰ ਤਾਂ ਮਿਲੂਗੀ ਜੇ ਬੰਦਾ ਅਰਦਾਸ ਕਰੇ ਵੀ ਮੈਂ ਇਹ ਕਮਾਈ ਇਹਨੂੰ ਦੇਣਾ ਚਾਹੁੰਦਾ, ਜੇ ਉਹਦੀ ਅਰਦਾਸ ਕਰੇ ਫਿਰ ਮਾਲਕ ਕਿਰਪਾ ਕਰਦਾ।
ਹੂੰ।
ਇਸ ਕਰਕੇ ਜਿਹੜਾ ਅਭਿਆਸੀ ਹੈ ਜਾਂ ਗੁਰੂ ਹੈ ਜਾਂ ਟੀਚਰ ਆ, ਉਹ ਤੁਹਾਨੂੰ ਰਸਤਾ ਦੱਸਦਾ ਵੀ ਵੀਰ ਜੀ ਇਹਦੇ 'ਤੇ ਤੁਰ ਪਓ। ਹੁਣ ਮੰਨ ਲਓ ਆਪਾਂ ਤੁਸੀਂ ਮੇਰੇ ਕੋਲ ਆਏ ਜਾਂ ਮੈਂ ਤੁਹਾਡੇ ਕੋਲ ਗਿਆ, ਆਪਾਂ ਪੁੱਛ ਕੇ ਆਏ ਨਾ ਰਸਤਾ।
ਹਾਂਜੀ।
ਅਤੇ ਜੇ ਆਪਾਂ ਕਹੀਏ ਵੀ ਕੋਈ ਛੱਡ ਆਵੇ, ਉਹ ਤੁਹਾਨੂੰ ਸਿਰਫ ਮੋੜ 'ਤੇ ਰਾਹ ਦੱਸ ਦੂਗਾ ਵੀਰ ਜੀ ਇੱਥੋਂ ਇੱਥੇ ਚਲਾ ਜਾਓ। ਰਸਤਾ ਸਾਨੂੰ ਦੱਸਣਾ, ਪਰ ਕਦੀ ਨਾ ਸੋਚੋ ਵੀ ਜੇ ਕੋਈ ਤੁਹਾਡੀ ਖਾਤਰ ਕੁਛ ਕਰੂਗਾ ਤਾਂ ਹੋ ਜਾਊਗਾ। ਤੁਹਾਡੀ ਕਮਾਈ ਤੁਹਾਨੂੰ ਕਰਨੀ ਪੈਣੀ ਹੈ। ਮੇਰੀ ਸੰਗਤ ਨੂੰ ਵਾਰ-ਵਾਰ ਬੇਨਤੀ ਹੁੰਦੀ ਵੀ ਉਲਝੋ ਨਾ, ਕੋਸ਼ਿਸ਼ ਕਰੀਏ ਆਪਾਂ ਆਪ ਕਿਉਂ ਨਹੀਂ ਮਿਹਨਤ ਕਰਦੇ। ਅਸੀਂ ਸਿਰਫ ਅੱਧੇ ਪੌਣੇ ਘੰਟੇ ਦੀ ਨੀਂਦ ਨਹੀਂ ਤਿਆਗ ਸਕਦੇ ਰਾਤ ਨੂੰ। ਹੁਣ ਵੀਰ ਭਰਾ ਫੋਨ ਕਰਦੇ ਆ, ਕਹਿਣਗੇ ਜੀ ਉੱਠਣਾ ਔਖਾ ਲੱਗਦਾ। ਮੈਂ ਕਿਹਾ ਜੀ ਫਿਰ ਆਪਾਂ ਕੀ ਕਰ ਸਕਦੇ ਹਾਂ?
ਹੂੰ, ਸਵੇਰੇ। ਹੂੰ।
ਜੋਬ 'ਤੇ ਜਾਣ ਵੇਰੀ ਦੇਖੋ ਅਸੀਂ ਦੋ ਦੋ ਅਲਾਰਮ ਲਾਉਣੇ ਆ, ਅਤੇ ਰੱਬ ਦੇ ਨਾਂ ਵੇਰੀ ਅਸੀਂ ਕਹਿੰਦੇ ਜੀ ਸਾਨੂੰ ਔਖਾ ਲੱਗਦਾ। ਇਹ ਕਰਨਾ ਹੀ ਪੈਣਾ, ਇਹਦੇ ਬਗੈਰ ਗੁਜ਼ਾਰਾ ਨਹੀਂ।
ਕਿਹੜਾ ਸਮਾਂ ਸਹੀ ਹੈ ਵਾਹਿਗੁਰੂ ਸਿਮਰਨ ਲਈ?
ਰਾਤ ਨੂੰ ਸਮਾਂ ਜਿਹੜਾ ਤੁਸੀਂ ਕੋਸ਼ਿਸ਼ ਕਰੋ 12, 12:30 ਤੋਂ 3:30 ਦੇ ਵਿੱਚ ਵਿੱਚ।
ਅੱਛਾ ਜੀ।
ਜੇ ਕੋਈ ਆਉਂਦਾ ਹੀ ਰਾਤ ਨੂੰ 11-12 ਵਜੇ ਆ ਜਾਂ ਉਹਦਾ ਜੋਬ ਉਹੋ ਜਿਹੀ ਆ ਵੀ ਉਹ ਕੋਸ਼ਿਸ਼ ਕਰੇ ਵੀ ਫਿਰ ਰਾਤ ਨੂੰ ਆ ਕੇ ਮੂੰਹ ਹੱਥ ਧੋ ਕੇ ਬਹਿ ਜੇ, ਉਹ ਤੋਂ ਬਾਅਦ ਜਪ ਕੇ ਸੌਂ ਜੇ।
ਹੂੰ। ਹੂੰ।
ਮਤਲਬ ਤੁਸੀਂ ਇਹਨੂੰ ਡਿਊਟੀ ਸਮਝੋ ਵੀ ਦੁਨੀਆ 'ਤੇ ਆਉਣ ਦਾ ਸਾਡਾ ਮਕਸਦ ਇਹੀ ਹੈ।
ਹੂੰ। ਹੂੰ।
ਕੋਈ ਆਪਾਂ ਇਹ ਨਹੀਂ ਹੈਗਾ ਵੀ ਇੱਥੇ ਬੱਚੇ ਪੈਦਾ ਕਰਕੇ ਪਾਲਣ ਆਏ ਹਾਂ, ਉਹ ਆਪਣੀ ਇੱਕ ਸਮਝ ਲਓ ਵੀ ਸੰਯੋਗ ਆ ਉਹਨਾਂ ਨਾਲ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਵੀ ਆਪਾਂ ਆਪਦੀ ਬੰਦਗੀ ਆਪ ਕਰੀਏ, ਉਹ ਫਿਰ ਕਮਾਈ ਤੁਹਾਡੇ ਨਾਲ ਜਾਣੀ ਹੈ।
ਬੰਦਗੀ ਤੋਂ ਬਗੈਰ ਜੇ ਤੁਸੀਂ ਕਹੋ ਤੇ ਫਿਰ ਕਿਰਪਾ ਨਹੀਂ ਹੋ ਸਕਦੀ।
ਹੂੰ।
ਮੈਂ ਵਾਰ-ਵਾਰ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਪਦੀ ਕਮਾਈ ਆਪ ਕਰਨੀ ਪੈਣੀ ਹੈ। ਇਸ ਗੱਲ ਨੂੰ ਜਿੱਡੀ ਛੇਤੀ ਸਮਝ ਲਓਗੇ, ਜ਼ਿੰਦਗੀ ਸੌਖੇ ਹੋ ਜਾਓਗੇ। ਇਹ ਜ਼ਿੰਦਗੀ 'ਚ ਬਹੁਤ ਆਨੰਦ ਹੈ। ਦੁੱਖ ਸਾਡੇ ਪੈਦਾ ਕੀਤੇ ਹੋਏ ਆ, ਪਰਮਾਤਮਾ ਨਹੀਂ ਦਿੱਤੇ। ਦੁੱਖ ਸਾਡਾ ਮਨ ਸਾਨੂੰ ਦੇ ਰਿਹਾ, ਈਰਖਾ ਨਫ਼ਰਤ ਸਾਨੂੰ ਦੁੱਖ ਦੇ ਰਹੀ ਹੈ।
ਅੱਛਾ ਜੀ।
ਹਰ ਬੰਦੇ ਨੇ ਆਪਣੇ ਆਪਣੇ ਹਿਸਾਬ ਨਾਲ, ਹੁਣ ਆਪਾਂ ਵਿਚਾਰ ਕਰ ਰਹੇ ਹਾਂ ਅਤੇ ਹਰ ਬੰਦੇ ਨੇ ਉਸ ਹਿਸਾਬ ਨੂੰ ਆਪਦੇ ਆਪਦੇ ਹਿਸਾਬ ਨਾਲ ਲੈਣਾ। ਇੱਕ ਬੰਦਾ ਉਹਨੂੰ ਸਹੀ ਤਰੀਕੇ ਨਾਲ ਲਊਗਾ, ਦੂਜਾ ਉਹਦੇ 'ਚ ਨੁਕਸ ਕੱਢੂਗਾ, ਤੀਜਾ ਉਹਨੂੰ ਮੰਨ ਕੇ ਚੱਲੂਗਾ।
ਹੂੰ। ਹੂੰ।
ਤ੍ਰੈ ਗੁਣੀ ਦੁਨੀਆ ਹੈ ਨਾ, ਜਿਹਨੂੰ ਤਿੰਨ ਗੁਣ ਕਹਿੰਦੇ ਆ, ਉਹਦੀ ਖੇਡ ਆ ਸਾਰੀ।
ਹੂੰ। ਠੀਕ ਹੈ।